ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਪੰਜਾਬੀ ਤੜਕਾ ਰੈਸਿਪੀਜ਼ ਦੇ ਵਿੱਚ। ਸ਼ਾਮ ਦਾ ਟਾਈਮ ਹੋ ਚੁੱਕਿਆ ਸੀ, ਮੈਂ ਸਬਜ਼ੀ ਬਣਾਉਣ ਕਿਚਨ 'ਚ ਆਈ ਸੀ। ਅੱਜ ਅਸੀਂ ਬਣਾਵਾਂਗੇ ਚੱਪਣ ਕੱਦੂ। ਚੱਪਣ ਕੱਦੂ ਦੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਵੈਸੇ ਤਾਂ ਇਹ ਕਿਸੇ ਨੂੰ ਪਸੰਦ ਨਹੀਂ ਹੁੰਦੇ ਖਾਣੇ, ਪਰ ਜਿਸ ਤਰੀਕੇ ਨਾਲ ਅਸੀਂ ਅੱਜ ਬਣਾ ਕੇ ਤਿਆਰ ਕਰਾਂਗੇ, ਤੁਸੀਂ ਉਸ ਤਰੀਕੇ ਨਾਲ ਜ਼ਰੂਰ ਬਣਾ ਕੇ ਦੇਖਿਓ। ਬਹੁਤ ਹੀ ਸਿੰਪਲ ਤਰੀਕਾ ਤੇ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਣਗੇ। ਬੱਚੇ ਵੀ ਬਹੁਤ ਜ਼ਿਆਦਾ ਸਵਾਦ ਨਾਲ ਖਾਣਗੇ ਜੇ ਤੁਸੀਂ ਮੇਰੇ ਤਰੀਕੇ ਨਾਲ ਬਣਾ ਕੇ ਤਿਆਰ ਕਰੋਗੇ ਤਾਂ। ਚੱਪਣ ਕੱਦੂ ਦੀ ਸਬਜ਼ੀ ਬਣਾਉਣਾ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਵਧੀਆ ਲੱਗੀ ਲਾਈਕ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਚੱਪਣ ਕੱਦੂ ਦੀ ਸਬਜ਼ੀ ਬਣਾਉਣਾ ਸ਼ੁਰੂ ਕਰਦੇ ਹਾਂ।
ਚੱਪਣ ਕੱਦੂ ਦੀ ਸਬਜ਼ੀ ਬਣਾ ਲਈ ਮੈਂ ਇੱਥੇ ਚਾਰ ਤੋਂ ਪੰਜ ਬਿਲਕੁਲ ਨਰਮ ਚੱਪਣ ਕੱਦੂ ਲਏ ਸੀ। ਬਿਲਕੁਲ ਛੋਟੇ ਸਾਈਜ਼ ਦੇ ਹੀ ਜਿਹੜੇ ਚੱਪਣ ਕੱਦੂ ਹੈ, ਉਹਨਾਂ ਦੀ ਸਬਜ਼ੀ ਜਿਹੜੀ ਸਵਾਦ ਬਣਦੀ ਹੈ। ਜ਼ਿਆਦਾ ਪੱਕੇ ਹੋਏ ਜਿਹੜੇ ਚੱਪਣ ਕੱਦੂ ਹੁੰਦੇ ਆ, ਉਹਨਾਂ ਦੀ ਸਬਜ਼ੀ ਬਿਲਕੁਲ ਸਵਾਦ ਨਹੀਂ ਲੱਗਦੀ। ਬਿਲਕੁਲ ਨਰਮ ਹੁੰਦੇ ਆ। ਇਹ ਮੇਰੇ ਘਰ ਦੇ ਚੱਪਣ ਕੱਦੂ ਆ, ਘਰੇ ਮੇਰੇ ਬੇਲਾਂ ਲੱਗੀਆਂ ਹੋਈਆਂ ਆ। ਜੇ ਤੁਸੀਂ ਮੇਰੇ ਕਿਚਨ ਗਾਰਡਨ ਦੀ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਤੁਹਾਡੇ ਨਾਲ ਮੈਂ ਵਲੋਗ ਸ਼ੇਅਰ ਕਰਾਂਗੀ, ਕਮੈਂਟ ਕਰਕੇ ਜ਼ਰੂਰ ਦੱਸਣਾ, ਕਿਉਂਕਿ ਅਸੀਂ ਆਪਣੇ ਘਰੇ ਬਣਾ ਜਿਹੜੀ ਸਬਜ਼ੀਆਂ ਸਾਰੀਆਂ ਲਗਾਈਆਂ ਹੋਈਆਂ ਨੇ। ਇਹਨਾਂ ਨੂੰ ਅਸੀਂ ਇੱਕ ਵਾਰ ਵਾਸ਼ ਕਰ ਲਿਆ ਸੀ ਛਿੱਲਣ ਤੋਂ ਪਹਿਲਾਂ। ਇਹਨਾਂ ਦਾ ਬਰੀਕ ਬਰੀਕ ਅਸੀਂ ਬਿਲਕੁਲ ਛਿਲਕਾ ਉਤਾਰ ਲੈਣਾ ਆ। ਇਸ ਤਰੀਕੇ ਨਾਲ ਦੇਖੋ, ਜਿਹੜੇ ਖਰਾਬ ਹੁੰਦੇ ਆ ਚੱਪਣ ਕੱਦੂ, ਇਹਨਾਂ ਨੂੰ ਅਸੀਂ ਬਾਹਰ ਕੱਢ ਲਾਂਗੇ। ਇੱਕ ਵਾਰ ਛਿੱਲਣ ਤੋਂ ਬਾਅਦ ਅਸੀਂ ਇੱਕ ਵਾਰ ਫੇਰ ਧੋ ਲਿਆ ਸੀਗਾ ਇਹਨਾਂ ਨੂੰ। ਇਹਨਾਂ ਨੂੰ ਥੋੜ੍ਹੇ ਮੋਟੇ ਪੀਸ ਵਿੱਚ ਹੀ ਕਟਿੰਗ ਕਰਾਂਗੇ। ਦੇਖੋ ਇਸ ਤਰੀਕੇ ਨਾਲ। ਦੇਖੋ ਘਰ ਦੇ ਜਿਹੜੇ ਚੱਪਣ ਕੱਦੂ ਆ ਬਿਲਕੁਲ ਸੌਫਟ ਹੈ, ਕਿੰਨੇ ਵਧੀਆ ਲੱਗ ਰਹੇ ਆ। ਕੱਟਣ ਵਿੱਚ ਹੀ ਪਤਾ ਲੱਗ ਰਿਹਾ ਕਿੰਨੇ ਸੌਫਟ ਬਣ ਜਿਹੜੇ ਤਿਆਰ ਹੁੰਦੇ ਆ ਇਹ। ਇਹਨਾਂ ਨੂੰ ਇਸ ਤਰੀਕੇ ਨਾਲ ਥੋੜ੍ਹੇ ਮੋਟੇ ਪੀਸ ਵਿੱਚ ਕਟਿੰਗ ਕਰ ਲਾਂਗੇ ਤੇ ਪੈਨ ਵਿੱਚ ਪਾਵਾਂਗੇ ਇੱਕ ਚਮਚ ਸਰ੍ਹੋਂ ਦਾ ਤੇਲ। ਇਹਨਾਂ ਨੂੰ ਅਸੀਂ ਥੋੜ੍ਹਾ ਜਿਹਾ ਫਰਾਈ ਕਰਾਂਗੇ, ਜ਼ਿਆਦਾ ਤੇਲ ਨਹੀਂ ਪਾਣਾ ਅਸੀਂ, ਸਿਰਫ ਇੱਕ ਚਮਚ ਤੇਲ ਵਿੱਚ ਪਾ ਕੇ ਦੋ ਤਿੰਨ ਮਿੰਟ ਲਈ ਫਰਾਈ ਕਰਾਂਗੇ। ਇਹਦੇ ਨਾਲ ਇੱਕ ਤਾਂ ਜਿਹੜਾ ਚੱਪਣ ਕੱਦੂਆਂ ਵਿੱਚ ਪਾਣੀ ਹੁੰਦਾ ਐਕਸਟਰਾ, ਉਹ ਬਿਲਕੁਲ ਹੀ ਖਤਮ ਹੋ ਜਾਂਦਾ ਆ ਤੇ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਆ। ਇਹਨਾਂ ਨੂੰ ਦੋ ਤਿੰਨ ਮਿੰਟ ਲਈ ਇਸ ਤਰੀਕੇ ਨਾਲ ਅਸੀਂ ਫਰਾਈ ਕਰ ਲਾਂਗੇ ਜਦੋਂ ਤੱਕ ਇਹਨਾਂ ਦਾ ਕਲਰ ਗੋਲਡਨ ਨਾ ਹੋ ਜਾਵੇ। ਮੈਂ ਇੱਕ ਦੋ ਵਾਰ ਇਹਨਾਂ ਨੂੰ ਵਿੱਚ ਨੂੰ ਚਲਾ ਤਿਆ ਸੀਗਾ ਤਾਂ ਕਿ ਹੇਠ ਨਾ ਲੱਗਣ। ਇਸ ਤਰੀਕੇ ਨਾਲ ਦੇਖੋ ਗੋਲਡਨ ਫਰਾਈ ਹੋ ਗਏ ਆ। ਇਹਨਾਂ ਨੂੰ ਅਸੀਂ ਹੁਣ ਬਾਹਰ ਕੱਢ ਲਾਂਗੇ। ਇਹਨਾਂ ਨੂੰ ਅਸੀਂ ਪਲੇਟ ਵਿੱਚ ਕੱਢ ਲਾਂਗੇ। ਇਸੇ ਪੈਨ ਵਿੱਚ ਅਸੀਂ ਇੱਕ ਚਮਚ ਤੇਲ ਦਾ ਹੋਰ ਪਾਵਾਂਗੇ। ਦੇਖੋ ਜਿਹੜੀ ਗਰਮੀਆਂ ਦੀਆਂ ਸਬਜ਼ੀਆਂ ਹੁੰਦੀਆਂ, ਘੀਆ, ਕਰੇਲੇ, ਕੱਦੂ, ਬੈਂਗਣ ਵਗੈਰਾ, ਇਹ ਸਰ੍ਹੋਂ ਦੇ ਤੇਲ ਵਿੱਚ ਹੀ ਬਣਾਈਆਂ ਹੋਈਆਂ ਵਧੀਆ ਲੱਗਦੀਆਂ ਨੇ। ਇੱਕ ਚਮਚ ਤੇਲ ਦਾ ਹੋਰ ਪਾਇਆ ਸੀ ਅਸੀਂ, ਅੱਧਾ ਚਮਚ ਪਾਵਾਂਗੇ ਜੀਰਾ ਤੇ ਦੋ ਮੈਂ ਪਿਆਜ਼ ਲਏ ਆ ਬਰੀਕ ਕਟਿੰਗ ਕਰਕੇ। ਇਹਨਾਂ ਨੂੰ ਥੋੜ੍ਹਾ ਜਿਹਾ ਪਿੰਕ ਕਲਰ ਆਉਣ ਤੱਕ ਭੁੰਨ ਲਾਂਗੇ। ਮੇਰੀ ਕੋਸ਼ਿਸ਼ ਇਹੀ ਰਹਿੰਦੀ ਹੈ ਕਿ ਮੈਂ ਤੁਹਾਡੇ ਨਾਲ ਜਿਹੜੀ ਵੀ ਰੈਸਪੀ ਸ਼ੇਅਰ ਕਰਾਂ ਬਿਲਕੁਲ ਸਿੰਪਲ ਤੋਂ ਸਿੰਪਲ ਹੋਵੇ, ਕਿਉਂਕਿ ਘਰ ਵਿੱਚ ਹਰ ਚੀਜ਼ ਅਵੇਲੇਬਲ ਨਹੀਂ ਹੁੰਦੀ। ਜਿਹੜੀ ਘਰ ਵਿੱਚ ਅਸੀਂ ਚੀਜ਼ਾਂ ਰੱਖਦੇ ਹਾਂ, ਨੋਰਮਲ ਮਸਾਲੇ ਹੁੰਦੇ ਆ, ਆਲੂ ਪਿਆਜ਼ ਹੁੰਦੇ ਆ, ਉਹਨਾਂ ਨਾਲ ਹੀ ਤੁਸੀਂ ਬਹੁਤ ਜ਼ਿਆਦਾ ਜਿਹੜੇ ਸਵਾਦ ਜਿਹੜੀ ਸਬਜ਼ੀਆਂ ਬਣਾ ਕੇ ਤਿਆਰ ਕਰ ਸਕਦੇ ਹੋ। ਅੱਧਾ ਇੰਚ ਅਦਰਕ ਦਾ ਟੁਕੜਾ ਲਿਆ ਸੀ ਮੈਂ, ਥੋੜ੍ਹਾ ਜਿਹਾ ਦਰਦਰਾ ਜਿਹਾ ਪੀਸ ਕੇ ਲੈ ਲਿਆ। ਇਹਨੂੰ ਵੀ ਅਸੀਂ ਇਹਦੇ ਨਾਲ ਹੀ ਭੁੰਨ ਲਾਂਗੇ ਪਿਆਜ਼ਾਂ ਦੇ ਨਾਲ। ਮੈਂ ਇਹਦੇ ਵਿੱਚ ਲਸਣ ਨਹੀਂ ਪਾਇਆ, ਸਿਰਫ ਅਦਰਕ ਦਾ ਯੂਜ਼ ਕੀਤਾ ਹੈ। ਤੁਸੀਂ ਚਾਹੋ ਤਾਂ ਲਸਣ ਵੀ ਪਾ ਸਕਦੇ ਹੋ ਦਰਦਰਾ ਜਿਹਾ ਕੁੱਟ ਕੇ। ਇੱਧਰ ਅਸੀਂ ਇੱਕ ਬਾਉਲ ਲਿਆ, ਇਹਦੇ ਵਿੱਚ ਪਾਵਾਂਗੇ ਅੱਧਾ ਚਮਚ ਹਲਦੀ ਪਾਊਡਰ, ਗਰਮ ਮਸਾਲਾ ਪਾਊਡਰ, ਧਨੀਆ ਪਾਊਡਰ ਤੇ ਲਾਲ ਮਿਰਚ ਪਾਊਡਰ ਤੇ ਇੱਕ ਚਮਚ ਕਸੂਰੀ ਮੇਥੀ ਦਾ ਐਡ ਕਰਾਂਗੇ। ਇਹਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਮਸਾਲਿਆਂ ਨੂੰ ਤੇ ਅੱਧਾ ਕੱਪ ਪਾਣੀ ਦਾ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਆ। ਜਦੋਂ ਐਵੇਂ ਅਸੀਂ ਪਾਣੀ ਵਿੱਚ ਘੋਲ ਕੇ ਮਸਾਲੇ ਪਾਉਂਦੇ ਆ, ਬਿਲਕੁਲ ਨਹੀਂ ਜਲਦੇ ਹੈਗੇ ਜਦੋਂ ਇਹਨਾਂ ਨੂੰ ਅਸੀਂ ਮਸਾਲੇ ਵਿੱਚ ਐਡ ਕਰਦੇ ਹਾਂ ਤਾਂ।
ਕਿਉਂਕਿ ਕਈ ਵਾਰ ਅਸੀਂ ਸੁੱਕੇ ਮਸਾਲੇ ਪਾਉਂਦੇ ਆ ਤਾਂ ਜਿਹੜਾ ਕੜਾਹੀ ਨੂੰ ਚਿਪਕਣਾ ਸ਼ੁਰੂ ਹੋ ਜਾਂਦੇ ਆ, ਅਤੇ ਪਾਣੀ ਵਿੱਚ ਭਿਓਏ ਹੋਏ ਜਿਹੜੇ ਮਸਾਲੇ ਹੁੰਦੇ ਆ ਉਹ ਇੱਕਦਮ ਫੁੱਲ ਕੇ ਤਿਆਰ ਹੋ ਜਾਂਦੇ ਆ, ਕਲਰ ਵੀ ਵਧੀਆ ਆਉਂਦਾ ਸਬਜ਼ੀ ਦਾ। ਇੱਧਰ ਦੇਖੋ ਸਾਡੇ ਪਿਆਜ਼ ਵੀ ਜੀ ਬਿਲਕੁਲ ਪਿੰਕ ਕਲਰ ਹੋ ਚੁੱਕਿਆ ਹੈ। ਇਸ ਤੋਂ ਜ਼ਿਆਦਾ ਅਸੀਂ ਨਹੀਂ ਪਕਾਣੇ, ਬਿਲਕੁਲ ਪਾਣੀ ਸੁਕਾ ਲੈਣਾ ਇਹਨਾਂ ਦਾ। ਹੁਣ ਇਹਦੇ ਵਿੱਚ ਅਸੀਂ ਟਮਾਟਰ ਲਏ ਸੀ, ਦੋ ਤੋਂ ਤਿੰਨ ਟਮਾਟਰ ਲਏ ਸੀ, ਤਿੰਨ ਤੋਂ ਚਾਰ ਹਰੀਆਂ ਮਿਰਚਾਂ ਨੂੰ ਬਰੀਕ ਪੀਸ ਕੇ ਲੈ ਲਿਆ ਮਿਕਸੀ ਵਿੱਚ ਨੂੰ। ਪਾਣੀ ਸੁੱਕਣ ਤੱਕ, ਜਦੋਂ ਤੱਕ ਜਿਹੜਾ ਟਮਾਟਰਾਂ ਦਾ ਬਿਲਕੁਲ ਪਾਣੀ ਨਾ ਸੁੱਕ ਜਾਵੇ, ਉਦੋਂ ਤੱਕ ਇਹਨੂੰ ਪਕਾ ਲਵਾਂਗੇ ਅਸੀਂ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਮੇਰੀ ਰੈਸਪੀਸ ਕਿੱਦਾਂ ਲੱਗਦੀਆਂ ਨੇ। ਇੱਕ ਚਮਚ ਇਹਦੇ ਵਿੱਚ ਲੂਣ ਦਾ ਪਾਵਾਂਗੇ। ਲੂਣ ਤੁਸੀਂ ਆਪਣੇ ਸਵਾਦ ਦੇ ਅਨੁਸਾਰ ਪਾ ਸਕਦੇ ਹੋ। ਲੂਣ ਪਾਉਣ ਨਾਲ ਇੱਕ ਮਿੰਟ ਲਈ ਹੋਰ ਪਕਾ ਲਵਾਂਗੇ, ਜਦੋਂ ਤੱਕ ਮਸਾਲਾ ਤੇਲ ਨਾ ਛੱਡਣਾ ਸ਼ੁਰੂ ਕਰ ਦੇਵੇ। ਕਿਉਂਕਿ ਸਿੰਪਲ ਸਬਜ਼ੀਆਂ ਦੇਖੋ ਸਾਰਿਆਂ ਨੂੰ ਬਣਾਉਣੀਆਂ ਆਉਂਦੀਆਂ ਨੇ, ਪਰ ਥੋੜ੍ਹਾ ਜਿਹਾ ਇਹਨਾਂ ਨੂੰ ਹੋਰ ਤੁਸੀਂ ਤਰੀਕੇ ਨਾਲ ਬਣਾ ਕੇ ਖਵਾਓਗੇ ਤਾਂ ਬੱਚਿਆਂ ਨੂੰ ਬਹੁਤ ਜ਼ਿਆਦਾ ਸਵਾਦ ਲੱਗਣਗੀਆਂ। ਇੱਕ ਚਮਚ ਇਹਦੇ ਵਿੱਚ ਅਸੀਂ ਬੇਸਣ ਦਾ ਐਡ ਕੀਤਾ ਆ। ਬੇਸਣ ਨਾਲ ਜਿਹੜੀ ਇਹ ਸਬਜ਼ੀ ਆ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਬੇਸਣ ਨੂੰ ਦੋ ਮਿੰਟ ਲਈ ਅਸੀਂ ਭੁੰਨ ਲਾਂਗੇ ਮਸਾਲੇ ਦੇ ਨਾਲ ਹੀ। ਦੇਖੋ ਮਸਾਲੇ ਨੇ ਤੇਲ ਛੱਡਣਾ ਸ਼ੁਰੂ ਕਰਤਾ ਹੈ। ਇਸ ਟਾਈਮ 'ਤੇ ਅਸੀਂ ਜਿਹੜੇ ਮਸਾਲੇ ਪਾਣੀ ਵਿੱਚ ਘੋਲ ਕੇ ਰੱਖੇ ਸੀ ਉਹ ਐਡ ਕਰ ਦਾਂਗੇ। ਵੀ ਕਿਉਂਕਿ ਬਿਲਕੁਲ ਸਿੰਪਲ ਰੈਸਪੀ ਹੁੰਦੀ ਹੈ ਮੇਰੀ, ਜ਼ਿਆਦਾ ਕੋਈ ਔਖੀ ਨਹੀਂ ਹੁੰਦੀ। ਤੁਸੀਂ ਇਹਨਾਂ ਨੂੰ ਘਰੇ ਬਣਾ ਕੇ ਤਿਆਰ ਕਰ ਸਕਦੇ ਹੋ। ਇਹਦੇ ਵਿੱਚ ਥੋੜ੍ਹਾ ਜਿਹਾ ਅਸੀਂ ਦੋ ਤਿੰਨ ਚਮਚ ਪਾਣੀ ਦੇ ਐਡ ਕਰਾਂਗੇ। ਥੋੜ੍ਹਾ ਜਿਹਾ ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ ਅਸੀਂ। ਮਸਾਲਾ ਚੰਗੀ ਤਰ੍ਹਾਂ ਦੇਖੋ ਪੱਕ ਕੇ ਤਿਆਰ ਹੋ ਚੁੱਕਿਆ ਹੈ। ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਹੋਰ ਐਡ ਕਰਾਂਗੇ, ਕਿਉਂਕਿ ਇਹਦੇ ਵਿੱਚ ਅਸੀਂ ਬੇਸਣ ਐਡ ਕੀਤਾ ਸੀ। ਬੇਸਣ ਫੁੱਲ ਕੇ ਕਾਫੀ ਜ਼ਿਆਦਾ ਗਾੜਾ ਹੋ ਜਾਂਦਾ ਹੈ, ਇਸ ਕਰਕੇ ਪਾਣੀ ਐਡ ਕਰਨਾ ਜ਼ਰੂਰੀ ਹੁੰਦਾ ਹੈ। ਮਸਾਲਾ ਭੁੰਨ ਕੇ ਤਿਆਰ ਹੈ। ਇਹਦੇ ਵਿੱਚ ਅਸੀਂ ਪਾ ਦੇਵਾਂਗੇ ਬਣੇ ਜਿਹੜੇ ਚੱਪਣ ਕੱਦੂਆਂ ਨੂੰ ਫਰਾਈ ਕਰਕੇ ਰੱਖਿਆ ਸੀਗਾ। ਇਸ ਤਰੀਕੇ ਨਾਲ ਤੁਸੀਂ ਇੱਕ ਵਾਰ ਜ਼ਰੂਰ ਬੱਚਿਆਂ ਨੂੰ ਖਵਾ ਕੇ ਦੇਖਿਓ, ਇੰਨੀ ਜ਼ਿਆਦਾ ਟੇਸਟੀ ਇਹ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ। ਕਿਉਂਕਿ ਬੱਚਿਆਂ ਨੂੰ ਹਰੀ ਸਬਜ਼ੀਆਂ ਜ਼ਰੂਰ ਖਵਾਇਆ ਕਰੋ, ਕਿਸੇ ਨਾ ਕਿਸੇ ਤਰੀਕੇ ਨਾਲ ਅਸੀਂ ਜ਼ਰੂਰ ਖਵਾ ਸਕਦੇ ਹਾਂ ਬੱਚਿਆਂ ਨੂੰ। ਥੋੜ੍ਹਾ ਜਿਹਾ ਅਲੱਗ ਤਰੀਕੇ ਨਾਲ ਜੇ ਸਬਜ਼ੀ ਬਣਾ ਕੇ ਦੇਵਾਂਗੇ ਤਾਂ ਬੱਚੇ ਵੀ ਖੁਸ਼ ਹੋ ਕੇ ਖਾਣਗੇ। ਜਦੋਂ ਤੱਕ ਸਾਡੀ ਸਬਜ਼ੀ ਬਣਦੀ ਹੈ ਉਦੋਂ ਤੱਕ ਅਸੀਂ ਬਾਹਰ ਦਾ ਮੌਸਮ ਦੇਖ ਲੈਂਦੇ ਹਾਂ। ਦੇਖੋ ਸ਼ਾਮ ਦਾ ਟਾਈਮ ਹੋ ਗਿਆ, ਚੁੱਕਿਆ ਸਾਢੇ ਪੰਜ ਤੋਂ ਛੇ ਵੱਜਣ ਵਾਲੇ ਆ। ਹਨੇਰੀ ਦਾ ਮੌਸਮ ਲੱਗ ਰਿਹਾ ਅੱਜ। ਹੁਣ ਤਾਂ ਐਵੇਂ ਹੋਏ ਕਰਦਾ ਵੀ ਸਵੇਰੇ ਅਸੀਂ ਸਾਫ਼ ਸਫਾਈ ਕਰਕੇ ਹਟਦੇ ਹਾਂ ਅਤੇ ਸ਼ਾਮ ਨੂੰ ਹਨੇਰੀ ਆ ਜਾਂਦੀ ਆ, ਫਿਰ ਉਵੇਂ ਹੀ ਗੰਦ ਪੈ ਜਾਂਦਾ ਘਰ ਵਿੱਚ। ਬੱਚੇ ਬਾਹਰ ਖੇਲਣ ਲੱਗੇ ਹੋਏ ਸੀਗੇ, ਬਹੁਤ ਜ਼ਿਆਦਾ ਠੰਡੀ ਹਵਾ ਚੱਲ ਰਹੀ ਸੀ ਬਾਹਰ। ਹੁਣ ਅਸੀਂ ਆਪਣੀ ਸਬਜ਼ੀ ਚੈੱਕ ਕਰਦੇ ਹਾਂ ਜਾ ਕੇ। ਦੇਖੋ ਸਬਜ਼ੀ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ, ਕਿੰਨਾ ਵਧੀਆ ਕਲਰ ਆਇਆ ਸਬਜ਼ੀ ਦਾ। ਮੈਂ ਇੱਕ ਦੋ ਵਾਰ ਹਿਲਾਤੀ ਸੀ ਇਹਨੂੰ ਤਾਂ ਕਿ ਇਹ ਹੇਠ ਨਾ ਲੱਗੇ। ਤੁਸੀਂ ਵੀ ਇੱਕ ਵਾਰ ਇਸ ਤਰੀਕੇ ਨਾਲ ਜ਼ਰੂਰ ਟਰਾਈ ਕਰਕੇ ਦੇਖਿਓ, ਚੱਪਣ ਕੱਦੂ ਇੰਨੇ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੇ ਆ। ਥੋੜ੍ਹਾ ਜਿਹਾ ਅਸੀਂ ਇਹਨਾਂ ਨੂੰ ਤੋੜ ਕੇ ਦੇਖ ਲਾਂਗੇ, ਬਿਲਕੁਲ ਨਰਮ ਹੋ ਚੁੱਕੇ ਆ। ਇਹਨੂੰ ਹੋਰ ਵੀ ਜ਼ਿਆਦਾ ਸਵਾਦ ਬਣਾਉਣ ਲਈ ਇਹਦੇ ਵਿੱਚ ਪਾਵਾਂਗੇ ਅਸੀਂ ਮਲਾਈ, ਘਰ ਦੀ ਮਲਾਈ ਜਿਹੜੀ ਦੁੱਧ ਤੋਂ ਅਸੀਂ ਉਤਾਰ ਕੇ ਲੈਂਦੇ ਆ, ਦੋ ਚਮਚ ਇਹਦੇ ਵਿੱਚ ਐਡ ਕਰ ਦਾਂਗੇ। ਜਾਂ ਤੁਸੀਂ ਜਿਹੜੀ ਰੈਡੀਮੇਡ ਕਰੀਮ ਆਉਂਦੀ ਹੈ ਦੁੱਧ ਦੀ ਉਹ ਵੀ ਲੈ ਸਕਦੇ ਹੋ, ਪਰ ਜਿਹੜੀ ਮਲਾਈ ਹੁੰਦੀ ਹੈ ਹਰ ਘਰ ਵਿੱਚ ਅਵੇਲੇਬਲ ਹੁੰਦੀ ਹੈ। ਅਸੀਂ ਦੁੱਧ ਤੋਂ ਉਤਾਰ ਕੇ ਜਿਹੜਾ ਅਲੱਗ ਰੱਖ ਲੈਂਦੇ ਆ, ਜਦੋਂ ਦੁੱਧ ਨੂੰ ਉਬਾਲੀ ਦੇ ਕੇ ਉੱਪਰ ਤੋਂ ਜਿਹੜੀ ਮਲਾਈ ਉਤਾਰਦੇ ਹਾਂ ਉਹ ਹਰ ਘਰ ਵਿੱਚ ਹੁੰਦੀ ਹੈ। ਇਹਨੂੰ ਤੁਸੀਂ ਦੋ ਚਮਚ ਪਾ ਕੇ ਬਾਅਦ ਵਿੱਚ ਲਾਸਟ ਵਿੱਚ ਐਡ ਕਰਿਓ, ਇੰਨੀ ਜ਼ਿਆਦਾ ਸਾਡੇ ਸਬਜ਼ੀ ਸਵਾਦ ਬਣ ਕੇ ਤਿਆਰ ਹੋਊਗੀ, ਇੱਕਦਮ ਕਰੀਮੀ ਜਿਹਾ ਟੈਕਸਚਰ ਆਊਗਾ।
ਸਾਡੀ ਸਬਜ਼ੀ ਦੇਖੋ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ। ਇਹਨੂੰ ਤੁਸੀਂ ਚੌਲਾਂ ਨਾਲ ਵੀ ਖਾ ਸਕਦੇ ਹੋ ਤੇ ਪਰੌਂਠੇ ਨਾਲ ਵੀ ਖਾ ਸਕਦੇ ਹੋ ਤੇ ਬੱਚਿਆਂ ਨੂੰ ਟਿਫਨ ਵਿੱਚ ਵੀ ਦੇ ਸਕਦੇ ਹੋ। ਇੰਨੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੀ ਹੈ ਇਹ ਸਬਜ਼ੀ। ਇਹਨੂੰ ਢੱਕ ਕੇ ਦੋ ਮਿੰਟ ਲਈ ਅਸੀਂ ਹੋਰ ਪਕਾ ਲਵਾਂਗੇ ਤਾਂ ਕਿ ਜਿਹੜੀ ਕਰੀਮ ਪਾਈ ਹੈ ਉਹ ਵੀ ਚੰਗੀ ਤਰ੍ਹਾਂ ਅਬਜ਼ਰਵ ਹੋ ਜਾਵੇ ਮਸਾਲਿਆਂ ਦੇ ਅੰਦਰ। ਤੇ ਨਾਲ ਹੀ ਥੋੜ੍ਹਾ ਜਿਹਾ ਅਸੀਂ ਕਟਿੰਗ ਕਰਕੇ ਹਰਾ ਧਨੀਆ ਪਾਵਾਂਗੇ। ਜੇ ਤੁਹਾਡੇ ਕੋਲ ਹੈ ਤੁਸੀਂ ਪਾ ਸਕਦੇ ਹੋ, ਨਹੀਂ ਸਕਿੱਪ ਵੀ ਕਰ ਸਕਦੇ ਹੋ। ਇਹਦੇ ਨਾਲ ਦੇਖਣ ਵਿੱਚ ਵੀ ਸਬਜ਼ੀ ਵਧੀਆ ਲੱਗਦੀ ਹੈ ਤੇ ਖਾਣ ਵਿੱਚ ਵੀ ਬਹੁਤ ਜ਼ਿਆਦਾ ਵਧੀਆ ਲੱਗਦੀ ਹੈ। ਅੱਜ ਵਾਲੀ ਰੈਸਪੀ ਵਧੀਆ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਜੇ ਤੁਸੀਂ ਮੇਰੇ ਵਲੋਗ ਦੇਖਣਾ ਪਸੰਦ ਕਰਦੇ ਹੋ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਣਾ ਤਾਂ ਕਿ ਮੈਂ ਤੁਹਾਡੇ ਨਾਲ ਈਜ਼ੀ ਈਜ਼ੀ ਰੈਸਪੀ ਜਿਹੜੀ ਸ਼ੇਅਰ ਕਰ ਸਕਾਂ। ਸਾਡੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੈ। ਮਿਲਦੇ ਆ ਕਿਸੇ ਹੋਰ ਵਧੀਆ ਜਿਹੀ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।